ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਆਹ ਤਾਂ ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਇੰਨੀ ਗਰਮੀ ਪੈਣ ਲੱਗ ਗਈ ਹੋਣੀ ਬਹੁਤ ਜ਼ਿਆਦਾ। ਹਜੇ ਸਾਰਾ ਨੌ ਦਾ ਟਾਈਮ ਹੋਇਆ, ਨੌ ਵੀ ਨਹੀਂ ਵੱਜੇ, ਗਰਮੀ ਨੇ ਧੁੱਪ ਹੀ ਕੱਢਤੀ। ਵੀਡੀਓ ਬਣਾਉ ਬਣਾਉਣ ਨੂੰ ਵੀ ਜੀ ਨਹੀਂ ਕਰਦਾ ਹੁਣ ਤਾਂ ਗਰਮੀ ਕਰਕੇ। ਇੰਨੇ ਕੱਪੜੇ ਤਹਾਂ ਲਾਏ ਸੀ ਆਪਾਂ, ਇਹਨਾਂ ਨੂੰ ਆਪਾਂ ਸਾਂਭਦੇ ਹਾਂ। ਜੇ ਅੱਡੋ ਅੱਡ ਰੱਖ ਲੈਂਦੇ ਫਿਰ ਨਾ ਉਹਨਾਂ ਨੂੰ ਚੱਕਣਾ ਬੱਚਿਆਂ ਨੂੰ ਸੌਖਾ ਹੋ ਜਾਂਦਾ, ਨਹੀਂ ਫਿਰ ਗਾਹ ਪਾਈ ਰੱਖਦੇ ਇੱਕ ਆਪਾਂ ਆਪਦੇ ਕੱਪ ਬੋਰਡਾਂ 'ਚ। ਸਾਂਭਦੇ ਕੱਪੜੇ। ਗਰਮੀ ਦੇਖੋ ਮੁੜਕਾ ਕਿਵੇਂ ਆ ਰਿਹਾ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਹਜੇ ਨਾ ਮੈਂ ਏਸੀ 'ਚ ਨਹੀਂ ਪਈ ਸੀ, ਬੱਚੇ ਤਾਂ ਏਸੀ 'ਚ ਪੈਣ ਲੱਗ ਗਏ ਸੀ, ਮੈਂ ਘੱਟ ਪੈਂਦੀ ਸੀ ਏਸੀ 'ਚ। ਅਤੇ ਰਾਤ ਮੈਨੂੰ ਮੱਲੋ ਮੱਲੀ ਪਾ ਲਿਆ, ਕਹਿੰਦੇ ਮੰਮੀ ਤੇ ਮਰਨਾ ਵੀ ਤੂੰ ਵੀ ਏਸੀ 'ਚ ਆ ਜਾ। ਮੈਂ ਕਿਹਾ ਨਹੀਂ, ਜੇ ਏਸੀ 'ਚ ਵੜ ਗਏ ਨਾ ਸਵੇਰੇ ਕੰਮ ਨਹੀਂ ਹੋਣੀ। ਉਹੀ ਗੱਲ, ਪਤਾ ਨਹੀਂ ਤਾਂ ਅੱਜ ਗਰਮੀ ਬਹੁਤ ਆ, ਪਤਾ ਨਹੀਂ ਕਿਵੇਂ ਆ। ਅਤੇ ਅੱਜ ਮੈਥੋਂ ਕੰਮ ਵੀ ਨਹੀਂ ਕਰਦੇ ਤੇ ਗਰਮੀ ਬਹੁਤ, ਪਤਾ ਨਹੀਂ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ ਤਾਂ ਕਰਕੇ। ਗਿਆਰਾਂ ਕੁ ਵਜੇ ਤਾਂ ਜਮੀ ਨਹੀਂ ਨਿਕਲਿਆ ਜਾਂਦਾ ਹੁਣ, ਬਹੁਤ ਜ਼ਿਆਦਾ ਗਰਮੀ। ਮੈਂ ਤਾਂ ਏਸੀ ਕਰਕੇ ਇੱਧਰਲਾ ਕਮਰਾ ਠੰਡਾ ਵਾ, ਮੈਂ ਨਹੀਂ ਵੜਦੀ ਏਸੀ 'ਚ ਹਜੇ ਦਸ ਵੀਹ ਦਿਨ। ਸ਼ਾਮ ਸ਼ਾਮ ਨੂੰ ਵੜੀ ਸੀ ਨਾ ਰਾਤ ਨੂੰ, ਘੰਟਾ ਕੁ ਏਸੀ ਚਲਾਇਆ ਸੀ, ਘੰਟੇ ਕੁ 'ਚ ਹੀ। ਗਰਮੀ ਹੈ ਹੀ ਵਾਲੀ ਆ, ਬਹੁਤ ਜ਼ਿਆਦਾ ਗਰਮੀ ਆ। ਪਹਿਲਾਂ ਭੱਜ ਭੱਜ ਕੇ ਮੈਂ ਬਾਹਰ ਦੇ ਕੰਮ ਨਿਬੇੜ ਕੇ ਆਈ ਸੀ, ਹੁਣ ਮੈਂ ਆਖਿਆ ਮੈਂ ਕੋਠੀ ਕੋਠੀ ਸੋਹਣਾ, ਕੋਠੀ 'ਚ ਆਇਆ ਵੀ ਅੰਦਰ ਹੈ ਨਾ ਗਰਮੀ ਤਾਂ ਹੈਗੀ ਆ ਜ਼ਰੂਰ, ਵੀ ਛਾਂ ਤਾਂ ਹੈਗੀ ਆ। ਬਾਹਰਲਾ ਪਹਿਲਾਂ ਸਾਰਾ ਕਰਿਆ ਹੀ ਕੰਮ ਅਤੇ ਹੁਣ ਆਪਾਂ ਕੋਠੀ ਚਲਾਉਂਦੇ, ਝਾੜੂ ਪੋਚਾ, ਕੱਪੜੇ ਸਾਂਭਦੇ, ਹਜੇ ਇਹਨਾਂ ਦੇ ਚੁੱਕਣ ਵਾਲੇ ਪਏ ਨੇ, ਕੰਬਲ ਕੁੰਬਲ ਚੱਕਦੇ ਆ। ਹੋਰ ਸੁਣਾਓ ਸਾਰੇ ਭੈਣ ਭਾਈ ਕਿਵੇਂ ਹੋ? ਠੀਕ ਠਾਕ ਹੋ? ਗਰਮੀ ਤੋਂ ਕਈ ਦਿਨ ਹੋ ਗਏ ਮੈਥੋਂ ਬਲੌਗ ਨਹੀਂ ਬਣਿਆ, ਨਾ ਮੈਥੋਂ ਪਾਇਆ ਗਿਆ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਕੀ ਕਰੀਏ? ਜੀ ਤਾਂ ਬਹੁਤ ਕਰਦਾ ਬਲੌਗ ਬਣਾਉਣ ਨੂੰ ਵੀ ਬਣਾ ਦਈਏ ਨਾ, ਸ਼ੋਰਟ ਵੀਡੀਓ ਵੀ ਪਾਉਣ ਨੂੰ ਜੀ ਨਹੀਂ ਕਰਦਾ ਹੁਣ ਤਾਂ, ਕੰਮ ਹੀ ਮਸਾਂ ਲੋਟ ਆਉਂਦੇ ਨੇ। ਅਤੇ ਮੈਂ ਬਸ ਹੁਣ ਝਾੜੂ ਚਲਾਉਂਦੀ ਲਾਉਂਦੀ ਮੈਂ ਕਿਹਾ ਦੋ ਕੁ ਮਿੰਟਾਂ ਦਾ ਬਲੌਗ ਪਾ ਕੇ ਦੇਖੀਏ ਨਾ। ਕੱਲ੍ਹ ਨਹੀਂ ਕੋਈ ਵੀਡੀਓ ਪਾਈ, ਦੋ ਕੁ ਮਿੰਟ ਦੇਖਦੇ ਹਾਂ ਹੁਣ ਮੈਂ ਨਾ ਕਿਸੇ ਨੂੰ ਲੈਂਦੀ ਹਾਂ, ਦੋ ਇੱਕ ਦੋ ਭੈਣਾਂ ਨੂੰ ਕਹੀ ਤਾਂ ਬਹੁਤ ਜਾਂਦੀਆਂ ਨੇ, ਮੈਨੂੰ ਲਾ ਲਓ, ਮੈਨੂੰ ਲਾ ਲਓ ਵੀ, ਪਰ ਹੈ ਨਾ ਆਪਦੇ ਮਿੱਤ ਜਿਹੀ ਦੀ ਭੈਣ ਹੋਵੇ ਕੋਈ ਵਧੀਆ। ਦੇਖਦੇ ਹਾਂ ਫਿਰ ਅਸੀਂ ਦੋ ਤਿੰਨ ਜਾਣੀਆਂ ਵਧੀਆ ਵਲੋਗ ਬਣਾਇਆ ਕਰਾਂਗੇ। ਮੇਰਾ ਦਮ ਚੜ੍ਹਿਆ ਪਿਆ ਦੇਖੋ, ਪਤਾ ਨਹੀਂ ਐਂ ਦਮ ਕਿਉਂ ਚੜ੍ਹਦਾ ਵਾ, ਪਤਾ ਨਹੀਂ ਭੱਜ ਭਜਾਈਆ ਕੰਮ ਕਰਕੇ ਆਏ ਆ ਨਾ। ਅਤੇ ਇੰਨਾ ਕੀ ਆਪਾਂ ਬਲੌਗ ਪਾਉਂਦੇ ਹਾਂ ਨਾ, ਬਸ ਗਰਮੀ 'ਚ ਮੱਤ ਮਾਰੀ ਪਈ ਆ, ਕੁਛ ਨਹੀਂ ਪਤਾ ਲੱਗਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।